ਅੱਜ ਇਹ ਧਰਨਾ ਸਾਡੀਆਂ ਮੁੱਢਲੀਆਂ ਮੰਗਾਂ ਨੂੰ ਲੈ ਕੇ ਲੱਗਿਆ। ਜਿਹੜੇ ਯੂਨੀਵਰਸਿਟੀ ਦੇ ਵਿਦਿਆਰਥੀ ਹੁੰਦੇ ਆ, ਉਹਨਾਂ ਦਾ ਤਾਂ ਇਹ ਫਰਜ਼ ਹੁੰਦਾ ਕਿ ਉਹ ਦੇਸ਼ ਦੁਨੀਆ ਦੇ ਮਸਲਿਆਂ ਨੂੰ ਲੈ ਕੇ ਲੜਨ, ਪਰ ਸਾਡੀ ਯੂਨੀਵਰਸਿਟੀ ਨੇ ਸਾਨੂੰ ਇੱਥੋਂ ਤੱਕ ਸੀਮਤ ਕੀਤਾ ਹੋਇਆ ਹੈ। ਉਹ ਹੋਸਟਲ ਨਹੀਂ ਬਣਾ ਰਹੇ, ਉਹ ਸੀਵਰੇਜ ਨਹੀਂ ਠੀਕ ਕਰ ਰਹੇ, ਉਹ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਨਹੀਂ ਲਿਆ ਰਹੇ। ਅਸੀਂ ਇਹਨਾਂ ਮੰਗਾਂ ਮਸਲਿਆਂ ਨੂੰ ਲੈ ਕੇ ਲੜ ਰਹੇ ਹਾਂ। ਇੱਥੋਂ ਦਾ ਯੂਨੀਵਰਸਿਟੀ ਪ੍ਰਸ਼ਾਸਨ, ਇੱਥੋਂ ਦੀ ਪੰਜਾਬ ਸਰਕਾਰ ਮਾਲਵੇ ਦੀ ਇੱਕ ਇੱਕ ਧੀ ਦੀ ਦੋਖੀ ਹੈ ਤੇ ਮਾਲਵੇ ਦੀ ਉਸ ਮਾਂ ਦੀ ਦੋਸ਼ੀ ਹੈ ਜਿਸ ਮਾਂ ਨੇ ਸੋਚਿਆ ਕਿ ਮੈਂ ਪੜ੍ਹ ਨਹੀਂ ਸਕੀ, ਮੈਂ ਸਾਰੀ ਜ਼ਿੰਦਗੀ ਘੱਟਾ ਢੋਇਆ, ਮੈਂ ਆਪਦੀ ਕੁੜੀ ਨੂੰ ਯੂਨੀਵਰਸਿਟੀ ਪੜ੍ਹਨ ਭੇਜੂੰਗੀ। ਗੁਰਦਾਸ ਨੇ ਦੱਸਿਆ, ਇੱਕ ਕੁੜੀ ਇੱਥੋਂ ਦਾਖਲਾ ਛੱਡ ਕੇ ਚਲੀ ਗਈ। ਸਾਡੀ ਜਥੇਬੰਦੀ ਕੋਲ ਦੋ ਕੁੜੀਆਂ ਆਈਆਂ ਹਿਮਾਚਲ ਪ੍ਰਦੇਸ਼ ਤੋਂ, ਸ਼ਿਮਲਾ ਤੋਂ ਵੀ ਗਾਂਹ 200-300 ਕਿਲੋਮੀਟਰ ਤੋਂ ਆਈਆਂ। ਕਹਿੰਦੀ, ਸਾਡੇ ਪਿਤਾ ਜੀ ਆਏ ਸੀ, ਅਸੀਂ ਇੱਥੇ ਕੁਝ ਕੁ ਦਿਨ ਤਾਂ ਹੋਟਲ 'ਚ ਰੁਕੇ, ਬਾਈ ਕਿਰਪਾ ਕਰਕੇ ਸਾਨੂੰ ਹੋਸਟਲ ਦਵਾ ਦਿਓ, ਸਾਡਾ ਰਹਿਣਾ ਬਹੁਤ ਮੁਸ਼ਕਲ ਆ। ਜੇ ਉਹਨਾਂ ਕੁੜੀਆਂ ਨੂੰ ਹੋਸਟਲ ਨਾ ਮਿਲਦਾ, ਉਹਨਾਂ ਨੇ ਵੀ ਦਾਖਲਾ ਛੱਡਣਾ ਸੀ। ਹੁਣ ਇਹ ਦੱਸਣ ਵੀ ਉਸ ਕੁੜੀ ਦਾ ਦੋਸ਼ੀ ਕੌਣ ਹੈ? ਉਸ ਕੁੜੀ ਦੇ ਪੜ੍ਹਨ ਨਾ ਪੜ੍ਹਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਲਊਗਾ? ਉਸ ਕੁੜੀ ਦੇ ਨਾ ਪੜ੍ਹਨ ਦੀ ਜ਼ਿੰਮੇਵਾਰੀ ਵਾਈਸ ਚਾਂਸਲਰ ਜਗਦੀਪ ਸਿੰਘ ਜੀ ਲੈਣਗੇ? ਇਹ ਕਹਿਣ ਵਾਲੇ ਕਿ ਜੀ ਫੀਸਾਂ ਵਧਾ ਦਿਓ, ਨਹੀਂ ਫਿਰ ਫੰਡ ਨਹੀਂ ਹੈਗਾ ਯੂਨੀਵਰਸਿਟੀ ਕੋਲੇ, ਇਹ ਕਹਿਣ ਵਾਲਾ ਜਸਵਿੰਦਰ ਬਰਾੜ, ਉਹ ਜ਼ਿੰਮੇਵਾਰੀ ਲਊਗਾ? ਉਹ ਮਾਂ ਦਾ ਸੁਪਨਾ ਜੋ ਕਤਲ ਹੋ ਜਾਂਦਾ, ਇੱਥੇ ਹੋਸਟਲ ਨਾ ਹੋਣ ਕਰਕੇ, ਇੱਥੇ ਚੰਗੀਆਂ ਸੁਵਿਧਾਵਾਂ ਨਾ ਹੋਣ ਕਰਕੇ, ਜਿਸ ਮਾਂ ਨੇ ਸੋਚਿਆ ਕਿ ਮੈਂ ਆਪਣੀ ਕੁੜੀ ਨੂੰ ਪੜ੍ਹਾਉਂਗੀ, ਉਹਦਾ ਜਿਹੜਾ ਸੁਪਨਾ ਕਤਲ ਹੋਇਆ, ਉਸ ਮਾਂ ਦੇ ਸੁਪਨੇ ਦੇ ਕਤਲ ਹੋਣ ਦਾ ਦੋਸ਼ ਸਰਾਸਰ ਇਹਨਾਂ ਦੇ ਸਿਰ ਤੇ ਹੈ। ਜਿਸ ਪਿਤਾ ਨੇ ਸੋਚਿਆ ਕਿ ਮੈਂ ਚਾਹੇ ਦਿਹਾੜੀਆਂ ਕਰ ਲੂੰ, ਮੈਂ ਘੱਟਾ ਢੋ ਕੇ ਇਹਨਾਂ ਦੇ ਟੈਕਸ ਭਰੂੰਗਾ, ਦਿਨ ਚੜ੍ਹਦੇ ਤੋਂ ਲੈ ਕੇ ਆਥਣ ਤੱਕ ਇੱਕ ਇੱਕ ਚੀਜ਼ ਤੇ ਟੈਕਸ ਹੈ। ਹੁਣ ਤਾਂ ਤੁਹਾਡੇ ਮੈਸਾਂ 'ਚ ਆਉਣ ਵਾਲੀ ਰੋਟੀ ਤੇ ਵੀ ਟੈਕਸ ਹੈ, ਹੁਣ ਤੁਹਾਡੀਆਂ ਕਿਤਾਬਾਂ ਤੇ ਵੀ ਟੈਕਸ ਹੈ, ਹੁਣ ਤੁਹਾਡੀਆਂ ਵਿਦਿਆਰਥੀਆਂ ਦੇ ਖਰੀਦਣ ਯੋਗ ਜਿੰਨੀਆਂ ਚੀਜ਼ਾਂ ਪੜ੍ਹਾਈ ਲਈ, ਉਹਨਾਂ ਸਾਰੀਆਂ ਤੇ ਟੈਕਸ ਹੈ। ਇਹ ਗਿਫਟ ਤੁਹਾਨੂੰ ਸੈਂਟਰ ਦੀ ਭਾਜਪਾ ਸਰਕਾਰ ਨੇ ਦਿੱਤਾ ਹੈ। ਚਲੋ, ਉਹ ਮਾਪਿਓ ਵੀ ਭਰ ਰਹੇ ਹੈ, ਲੇਕਿਨ ਉਹਨਾਂ ਦੇ ਸੁਪਨਿਆਂ ਦਾ ਕਤਲ ਇੱਥੋਂ ਦਾ ਇਹ ਬੈਠਾ ਕੁਰਸੀਆਂ ਤੇ ਬੈਠਾ ਪ੍ਰਸ਼ਾਸਨ, ਇਹ ਕੁੰਡਲੀਏ ਸੱਪ ਜਿਹੜੇ ਕੁਰਸੀਆਂ ਤੇ ਬੈਠੇ ਆ ਨਾ, ਇਹ ਤੁਹਾਡੇ ਮਾਪਿਓ ਦੇ ਸੁਪਨਿਆਂ ਦਾ ਕਤਲ ਕਰ ਰਹੇ ਆ। ਇਹ ਹਰ ਉਸ ਕੁੜੀ ਦੇ ਸੁਪਨਿਆਂ ਦਾ ਕਤਲ ਕਰਦੇ ਆ ਜੋ ਸੋਚਦੀ ਹੈ ਕਿ ਮੈਂ ਚੰਗੀ ਪੜ੍ਹਾਈ ਕਰਕੇ ਆਪਣੇ ਮਾਪਿਓ ਦਾ ਸਹਾਰਾ ਬਣੂੰਗੀ। ਇਹ ਹਰ ਉਸ ਮੁੰਡੇ ਦੇ ਸੁਪਨੇ ਦਾ ਕਤਲ ਆ ਜੋ ਸੋਚਦਾ ਹੈ ਕਿ ਮੈਂ ਵੀ ਸਹਾਰਾ ਬਣੂੰਗਾ ਵੱਡਾ ਹੋ ਕੇ। ਇਹ ਅਣਮਨੁੱਖੀ ਨੇ, ਇਹਨਾਂ ਦੇ ਅੰਦਰ ਮਨੁੱਖੀ ਦਿਮਾਗ ਹੀ ਹੈ ਨਹੀਂ, ਇਹਨਾਂ ਦੇ ਅੰਦਰ ਮਨੁੱਖੀ ਸੰਵੇਦਨਸ਼ੀਲਤਾ ਹੈ ਨਹੀਂ। ਕਿ ਉਸ ਵਾਰਡਨ ਦਾ ਦਿਲ ਨਹੀਂ ਪਸੀਜਦਾ ਜਦੋਂ ਉਹ ਦੇਖਦੀ ਆ ਵੀ ਇੱਕ ਕਮਰੇ ਦੇ ਵਿੱਚ 2 ਸੀਟਰ ਰੂਮ ਦੇ ਵਿੱਚ ਚਾਰ ਚਾਰ ਕੁੜੀਆਂ, ਇੱਕ ਪੱਖਾ ਲੱਗਿਆ ਹੋਇਆ, ਜੇ ਉੱਥੇ ਹੀ ਤੇਰੀ ਕੁੜੀ ਹੋਵੇ, ਉੱਥੇ ਤੁਹਾਡੇ ਬੱਚੇ ਹੋਣ। ਮੇਰੇ ਇਹਨਾਂ ਨੂੰ ਸਵਾਲ ਆ, ਤਨਖਾਹਾਂ, ਅਸੀਂ ਵੀ ਤਨਖਾਹਾਂ ਲਈ ਲੜਦੇ ਆ, ਅਸੀਂ ਰੈਗੂਲਰ ਭਰਤੀਆਂ ਲਈ ਲੜਦੇ ਆ। ਅਸੀਂ ਤਾਂ ਕਹਿੰਦੇ ਆ ਵੀ ਜਿੰਨੀ ਤਨਖਾਹ ਬਣਦੀ ਆ ਪ੍ਰੋਫੈਸਰਾਂ ਨੂੰ ਦਿੱਤੀ ਜਾਵੇ। ਜਦੋਂ ਇਹ ਧਰਨੇ ਤੇ ਬੈਠਦੇ, ਅਸੀਂ ਨਾਲ ਬਹਿੰਦੇ ਆ ਇਹਨਾਂ ਦੇ, ਪਰ ਜਦੋਂ ਸਾਡੀ ਵਾਰੀ ਆਉਂਦੀ ਆ, ਫਿਰ ਇਹ ਕਹਿ ਦਿੰਦੇ ਆ ਜੀ ਯੂਨੀਵਰਸਿਟੀ ਘਾਟੇ 'ਚ ਆ, ਫਿਰ ਫੀਸ ਵਧਾ ਦਈਏ। ਸਾਨੂੰ ਜਸਵਿੰਦਰ ਬਰਾੜ ਜੀ ਨੇ ਇਹ ਕਿਹਾ, ਦੇਖ ਲਓ, ਕਹਿੰਦਾ ਕਿਤੇ ਕੱਲ੍ਹ ਨੂੰ ਤੁਸੀਂ, ਕਹਿੰਦਾ, ਗਿਲਟ ਨਾ ਮਹਿਸੂਸ ਕਰਿਓ ਇਸ ਮਸਲੇ ਤੇ। ਬਰਾੜ ਸਾਹਿਬ, ਤੁਸੀਂ ਨਾ ਕਰਿਓ ਕਦੇ ਗਿਲਟ ਮਹਿਸੂਸ। ਗਿਲਟ ਮਹਿਸੂਸ ਕਰਕੇ ਕਦੇ ਫੈਸਲਾ ਨਾ ਲਿਓ। ਵੈਸੇ ਉਹ ਫੈਸਲਾ ਗਲਤ ਆ, ਪਰ ਇਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਸਾਡੀਆਂ ਤਨਖਾਹਾਂ ਐਡੀਆਂ ਐਡੀਆਂ ਕਿ 10% ਅਸੀਂ ਦੇ ਦਿੰਦੇ ਆ ਜੀ। ਨਹੀਂ ਜੀ, ਵਿਦਿਆਰਥੀਆਂ ਤੋਂ ਲੈਣਾ ਹੈ। ਇਹ ਅਣਮਨੁੱਖੀ ਨੇ। ਲਾਇਬ੍ਰੇਰੀ ਦੇ ਬਾਹਰ ਇੰਨਾ ਕੁ ਤਾਂ ਤੁਹਾਡਾ ਦਿਮਾਗ ਚੱਲਦਾ, ਤੁਸੀਂ ਪੰਜਾਬ ਭਰ ਦੇ ਚੇਤਨ ਬੰਦੇ ਹੋ, ਪ੍ਰੋਫੈਸਰ ਹੋ ਤੁਸੀਂ। ਸਾਡੇ ਆਉਣ ਤੋਂ ਪਹਿਲਾਂ ਤਾਂ ਵਾਈਸ ਚਾਂਸਲਰ ਤੇ ਦਬਾਅ ਤੁਹਾਨੂੰ ਪਾਉਣਾ ਚਾਹੀਦਾ ਸੀ ਵੀ ਇਹ ਹਿਊਮਨ ਰਾਈਟਸ ਦਾ ਮਸਲਾ ਬਣਦਾ ਹੈ। ਯੂਨੀਵਰਸਿਟੀ ਦੇ ਅੰਦਰ ਦੇ ਬਹੁਤ ਮਸਲੇ ਨੇ, ਕਿਤਾਬਾਂ ਹੈ ਨਹੀਂ, ਆਨਲਾਈਨ ਐਕਸੈਸ ਹੀ ਹੈ ਨਹੀਂ, ਡਾਟਾਬੇਸਿਸ, ਜਿਨ੍ਹਾਂ ਨੇ ਰਿਸਰਚ ਕਰਨੀ ਹੈ ਉਹ ਕਿੱਥੋਂ ਕਰਨੀ ਹੈ? ਰਿਸਰਚ ਕਰਕੇ ਸਾਡੇ ਮਸਲੇ ਦਾ ਹੱਲ ਕੀ ਹੋਣਾ? ਰਿਸਰਚ ਹੀ ਨਹੀਂ ਹੋਣੀ।
ਇੰਨੀ ਕੁ ਤਾਂ ਸ਼ਰਮ ਕਰ ਲਓ, ਲਾਇਬ੍ਰੇਰੀ ਦੇ ਬਾਹਰ ਯੂਰੀਨ ਖਿਲਰਿਆ ਹੁੰਦਾ, ਉੱਥੋਂ ਬਦਬੂ ਆਉਂਦੀ ਹੈ, ਇੰਨੀ ਕੁ ਤਾਂ ਸ਼ਰਮ ਕਰ ਲਓ, ਸੀਵਰੇਜ ਸਿਸਟਮ ਦਾ ਕੋਈ ਹੱਲ ਕਰ ਲਓ। ਇਸ ਯੂਨੀਵਰਸਿਟੀ ਦਾ ਤਾਂ ਪੱਤਾ ਪੱਤਾ ਵੈਰੀ ਆ। ਇਸ ਲਈ ਇਹ ਵਿਦਿਆਰਥਣਾਂ ਬੈਠੀਆਂ ਇੱਥੇ, ਇਹ ਨਾ ਡਰਿਆ ਕਰੋ, ਇਹ ਘਰੇ ਫੋਨ ਕਰ ਦੇਣਗੇ। ਜਦੋਂ ਘਰੇ ਫੋਨ ਕਰਦੇ ਉਦੋਂ ਮਾਤਾ ਨੂੰ ਘਰੇ ਫੋਨ ਨਾਲ ਦੀ ਨਾਲ ਲਾ ਕੇ ਦੱਸ ਵੀ ਦਿਆ ਕਰੋ ਵੀ ਸਾਡੇ ਹਾਲ ਕੀ ਹੈ ਇੱਥੇ। ਇਹ ਵਿਰਾਸਤ ਰਹੀ ਹੈ ਇਸ ਯੂਨੀਵਰਸਿਟੀ ਦੀ। ਇੱਥੋਂ ਦੀਆਂ ਵਿਦਿਆਰਥਣਾਂ ਸ਼ਹੀਦ ਗੁਲਾਬ ਕੌਰ ਵਾਂਗੂ, ਗਦਰੀ ਗੁਲਾਬ ਕੌਰ ਵਾਂਗੂ ਲੜੀਆਂ ਨੇ। ਚਾਹੇ ਉਹ ਹੋਸਟਲਾਂ ਨੂੰ 24 ਘੰਟੇ ਖੁਲ੍ਹਾਉਣ ਦਾ ਪ੍ਰੋਟੈਸਟ ਸੀ, ਚਾਹੇ ਉਹ ਲਾਇਬ੍ਰੇਰੀ ਨੂੰ 24 ਘੰਟੇ ਖੁਲ੍ਹਾਉਣ ਦਾ ਪ੍ਰੋਟੈਸਟ ਸੀ, ਚਾਹੇ ਜਦੋਂ ਇਹਨਾਂ ਨੇ ਗ੍ਰਾਂਟ 113 ਕਰੋੜ ਕਰਤੀ ਸੀ ਸਾਡੀ 250 ਕਰੋੜ ਤੋਂ ਘਟਾ ਕੇ, ਉਦੋਂ 360 ਕਰੋੜ ਇੱਥੇ ਤੁਸੀਂ ਨਵੀਆਂ ਆਈਆਂ, ਤੁਹਾਡੇ ਵਰਗੀਆਂ ਕੁੜੀਆਂ ਨੇ ਲੜ ਕੇ, ਮੁੰਡਿਆਂ ਨੇ ਲੜ ਕੇ, ਸਾਡੇ ਨਾਨ ਟੀਚਿੰਗ ਦੇ ਇੱਧਰ ਆਗੂ ਬੈਠੇ ਆ, ਟੀਚਿੰਗ ਦੇ ਆਗੂ ਬੈਠੇ ਆ, ਉਹਨਾਂ ਨੇ ਲੜ ਕੇ 360 ਕਰੋੜ ਕਰਾਇਆ। ਇਹ ਯੂਨੀਵਰਸਿਟੀ ਸੰਘਰਸ਼ ਨਾਲ ਹੀ ਬਚਣੀ ਆ। ਇਹ ਜਿਹੜੇ ਕਹਿੰਦੇ ਆ ਕਿ ਧਰਨਾ ਨਾ ਲਾਓ, ਯੂਨੀਵਰਸਿਟੀ ਬਦਨਾਮ ਹੁੰਦੀ ਆ, ਤੇ ਜੇ ਕਿਸੇ ਨੇ ਲਾਇਬ੍ਰੇਰੀ ਦੇ ਬਾਹਰ ਖਿਲ ਰਿਹਾ ਯੂਰੀਨ ਦੇਖ ਲਿਆ, ਉਹ ਬਦਨਾਮ ਨਹੀਂ ਹੁੰਦੀ? ਜੇ ਕੋਈ ਅਥਾਰਟੀ ਬਾਹਰੋਂ ਆਵੇ, ਉਹ ਹੋਸਟਲ ਦੇ ਵਿੱਚ ਇਹ ਹਾਲ ਦੇਖੇ, ਫਿਰ ਤੁਹਾਡੀ ਯੂਨੀਵਰਸਿਟੀ ਬਦਨਾਮ ਨਹੀਂ ਹੁੰਦੀ? ਅਸੀਂ ਜੇ ਤੁਸੀਂ ਇਹ ਕਹਿੰਦੇ ਹੋ ਕਿ ਗ੍ਰਾਂਟ ਲੈਣ ਦੀ ਕੀਮਤ ਇਹ ਆ ਕਿ ਸੰਘਰਸ਼ ਬੰਦ ਕਰ ਦਿਓ, ਤਾਂ ਇਹ ਕੀਮਤ ਅਸੀਂ ਕਦੇ ਨਹੀਂ ਤਾਰਾਂਗੇ। ਇਹ ਸਿਰ ਹੈ, ਜੇ ਸਿਰ ਦੇ ਕੇ ਵੀ ਯੂਨੀਵਰਸਿਟੀ ਬਚਾਉਣੀ ਪਊ, ਅਸੀਂ ਬਚਾਵਾਂਗੇ। ਇਹ ਮਾਲਵੇ ਦੀ ਯੂਨੀਵਰਸਿਟੀ ਜਿਹਨੇ ਇੰਨੇ ਇੰਨੇ ਆਗੂ ਦਿੱਤੇ, ਹਰਪਾਲ ਚੀਮਾ ਕੁਛ ਤਾਂ ਸ਼ਰਮ ਕਰੇ, ਭਗਵੰਤ ਮਾਨ ਕੁਛ ਤਾਂ ਸ਼ਰਮ ਕਰੇ। ਉਹ ਇੱਥੇ ਆ ਕੇ ਤੂੰ ਆਸਰਾ ਲੈਂਦਾ ਰਿਹਾ ਹੋਸਟਲਾਂ 'ਚ, ਸਟੇਜ ਤੋਂ ਖੜ ਕੇ ਖੁਦ ਹੀ ਕਹਿਤਾ, ਜੇ ਸਾਡੇ ਵਰਗਾ ਉੱਥੇ ਕਿਤੇ ਵਾਰਡਨ ਸਾਹਿਬ ਨੂੰ ਮਿਲ ਜਾਵੇ, ਸਾਡੇ ਤਾਂ ਜੁਰਮਾਨਾ ਪਾ ਦਿੰਦੇ ਆ। ਕਹਿੰਦਾ ਜੀ ਮੈਂ ਤੇ ਆਪਦੇ ਦੋਸਤ ਕੋਲੇ ਰਹਿੰਦਾ ਰਿਹਾ। ਉਹ ਇਹ ਤਾਂ ਬੜਿਆ ਬੇਆਸਰਿਆਂ ਨੂੰ ਆਸਰਾ ਦਿੰਦੀ ਹੈ, ਤੁਸੀਂ ਇਸ ਨੂੰ ਤਾਂ ਆਸਰਾ ਦਿਓ, ਤੁਹਾਨੂੰ ਆਸਰਾ ਦਿੱਤਾ ਸੀ। ਚੀਮਾ ਸਾਹਿਬ, ਕੋਈ ਤਾਂ ਕੰਨ ਤੇ ਜੂੰ ਸਰਕਾਓ।
ਇਸ ਯੂਨੀਵਰਸਿਟੀ ਨੇ ਸੰਘਰਸ਼ੀ ਬੰਦੇ ਦਿੱਤੇ ਆ, ਸੰਘਰਸ਼ਾਂ ਚੋਂ ਹੀ ਹਰੇਕ ਚੀਜ਼ ਅੱਗੇ ਨਿਕਲਦੀ ਹੈ। ਅਸੀਂ ਵੀ ਨਿਕਲਾਂਗੇ। ਸੰਘਰਸ਼ ਕਾਰਨ ਇਹ ਯੂਨੀਵਰਸਿਟੀ ਬਚੀ ਹੈ। ਜਿੱਦੇ ਇਹ ਗੱਲ ਲਾਗੂ ਹੋ ਗਈ ਵੀ ਧਰਨਾ ਨਾ ਲਾਓ, ਗ੍ਰਾਂਟ ਆ ਜੂਗੀ, ਗ੍ਰਾਂਟ ਵੀ ਨਹੀਂ ਆਉਣੀ। ਸੈਂਟਰਲ ਯੂਨੀਵਰਸਿਟੀ ਬਠਿੰਡੇ ਦਾ ਹਾਲ ਦੇਖਿਓ ਕਦੇ। ਇੱਥੇ ਤਾਂ ਸਾਨੂੰ ਬੜੀ ਸਹੂਲਤ ਹੈ, ਅਸੀਂ ਕਿਵੇਂ ਵੀ ਅੰਦਰ ਬਾਹਰ ਆ ਜਾ ਸਕਦੇ ਹਾਂ। ਉੱਥੇ ਅੰਦਰ ਨਹੀਂ ਵੜਨ ਦਿੱਤਾ ਜਾਂਦਾ ਕਿਸੇ ਨੂੰ। ਮੇਰਾ ਇੱਕ ਦੋਸਤ, ਬੰਬੇ ਯੂਨੀਵਰਸਿਟੀ ਇੰਡੀਅਨ ਨੈਸ਼ਨਲ ਕਾਂਗਰਸ ਹੋਈ ਸਾਊਥ ਰੀਜਨ ਦੀ, ਬੰਬੇ ਯੂਨੀਵਰਸਿਟੀ ਦੇ ਵਿੱਚ BSF ਲੱਗੀ ਹੋਈ ਆ, BSF। ਕੀ ਉੱਥੇ ਕੋਈ ਵਿਦਿਆਰਥੀ ਪੜ੍ਹ ਸਕਦੇ ਨੇ ਡਰ ਦੇ ਮਾਹੌਲ 'ਚ? ਜੇ ਤੁਸੀਂ ਆਵਾਜ਼ ਚੁੱਕੋ, ਤੁਹਾਡੇ ਉੱਤੇ ਆ ਕੇ ਕੋਈ ਆਰਮੀ ਵਾਲਾ ਲਾਠੀ ਚਾਰਜ ਕਰੇ, ਕੀ ਇਸ ਮਾਹੌਲ ਦੇ ਵਿੱਚ ਕੋਈ ਪੜ੍ਹ ਸਕਦਾ? ਉਹਨਾਂ ਯੂਨੀਵਰਸਿਟੀਆਂ ਨਾਲ ਇਹੀ ਹੋਇਆ, ਉੱਥੇ ਇਹੀ ਕਿਹਾ ਗਿਆ, ਧਰਨੇ ਨਾ ਲਾਓ ਜੀ, ਏਦਾਂ ਹੀ ਮਸਲੇ ਹੱਲ ਕਰ ਦਿੰਦੇ। ਇਸ ਲਈ ਇਹ ਸਾਡੀ ਵਿਰਾਸਤ ਆ। ਅਸੀਂ ਤਾਂ ਵੱਡੇ ਵੱਡੇ ਰਾਜਿਆਂ ਨੂੰ ਪੁੱਠੇ ਪੈਰੀਂ ਤੋਰੇ ਇੱਥੋਂ। ਇਹ ਉਹੀ ਪੰਜਾਬ ਆ ਜਿੱਥੇ ਹਰੇਕ ਪਹਿਲਾ ਹਮਲਾ ਹੁੰਦਾ ਤੇ ਹਰ ਪਹਿਲੇ ਹਮਲੇ ਦਾ ਮੂੰਹ ਤੋੜ ਜਵਾਬ ਦਿੰਦਾ। ਇੱਥੇ ਹਰੇਕ ਰਾਜੇ ਨੂੰ ਥੁੱਕ ਕੇ ਚੱਟਣਾ ਪਿਆ ਤੇ ਕੱਲ੍ਹ ਪਰਸੋਂ ਦੀ ਗੱਲ ਆ, ਇਹ ਭਗਵੰਤ ਮਾਨ ਨੂੰ ਵੀ ਥੁੱਕ ਕੇ ਚੱਟਣਾ ਪਿਆ। ਇਹ ਯੂ ਟਰਨ ਤੇ ਯੂ ਟਰਨ ਸਰਕਾਰ ਆ, ਇਸ ਨੂੰ ਇਸ ਮਸਲੇ ਤੇ ਵੀ ਯੂ ਟਰਨ ਲੈਣਾ ਪਊਗਾ। ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਆ, ਥੁੱਕ ਕੇ ਚੱਟਿਆ। ਤੇ ਪੰਜਾਬ ਦੇ ਲੋਕ ਹੀ ਨੇ ਜਿਨ੍ਹਾਂ ਨੇ ਪਹਿਲਾਂ ਮੋਦੀ ਦਾ 56 ਇੰਚ ਦਾ ਸੀਨਾ ਛੋਟਾ ਕੀਤਾ ਤੇ ਫਿਰ ਆ ਭਗਵੰਤ ਮਾਨ ਨੂੰ ਵੀ ਆ ਜਾ, ਤੂੰ ਵੀ ਜਿਹੜਾ ਸ਼ਗਨ ਪਵਾਉਣਾ ਸਾਡੇ ਤੋਂ ਲੈ ਜਾ। ਇਹ ਸ਼ਗਨ ਹੁਣ ਸਾਨੂੰ ਕੱਲੀ ਕੱਲੀ ਅਥਾਰਟੀ ਨੂੰ ਜਾ ਕੇ ਨਾ ਝੋਲੀਆਂ 'ਚ ਪਾਉਣਾ ਪੈਣਾ। ਇਹ ਗੱਲ ਸੁਣ ਲਓ, ਇਹ ਧਰਨੇ ਲਾ ਕੇ ਇੱਥੇ ਕੰਮ ਲੋਟ ਆਊਗਾ? ਇਹ ਧਰਨੇ ਲਾ ਕੇ ਤੁਹਾਡਾ ਹੌਸਲਾ ਭਰਨਾ, ਨਰਕ ਭੋਗਣਾ ਤੁਹਾਡੀ ਮਰਜ਼ੀ। ਜੇ ਕਿਤੇ ਰਹਿਣਾ, ਚੰਗੀ ਜਗ੍ਹਾ ਤੇ ਚੰਗੀ ਸਟੱਡੀ ਕਰਨੀ ਹੈ, ਤੁਹਾਡਾ ਹੱਕ ਹੈ, ਕੋਈ ਅਹਿਸਾਨ ਨਹੀਂ ਮੰਗਦੀਆਂ ਤੁਸੀਂ, ਕੋਈ ਭੀਖ ਨਹੀਂ ਮੰਗਦੀਆਂ ਤੁਸੀਂ। ਤੁਹਾਡੇ ਮਾਪੇ ਟੈਕਸ ਭਰ ਰਹੇ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਵੈਲਫੇਅਰ ਦਾ ਮਸਲਾ, ਲੋਕ ਭਲਾਈ ਦਾ ਮਸਲਾ ਐਜੂਕੇਸ਼ਨ। ਜੇ ਇੱਥੇ ਨਾ ਪੜ੍ਹੀਆਂ, ਪ੍ਰਾਈਵੇਟ ਯੂਨੀਵਰਸਿਟੀ 'ਚ ਦੇਣ ਨੂੰ ਫੀਸ ਹੈ ਨਹੀਂ। ਇੱਕੋ ਇੱਕ ਹੱਲ ਆ, ਲੜੋ, ਸੰਘਰਸ਼ ਕਰੋ, ਸੰਘਰਸ਼ ਕਰਕੇ ਮਿਲਣਾ ਕੁਛ। ਇਸ ਸਾਂਝੇ ਵਿਦਿਆਰਥੀ ਮੋਰਚੇ ਨਾਲ ਪੰਜਾਬ ਸਟੂਡੈਂਟ ਫੈਡਰੇਸ਼ਨ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਅਸੀਂ ਮਰਦੇ ਦਮ ਤੱਕ ਹੋਸਟਲਾਂ ਲਈ, ਇਸ ਫੀਸ ਨੂੰ ਵਾਪਸ ਕਰਾਉਣ ਲਈ ਲੜਾਂਗੇ। ਇੰਨੀਆਂ ਗੱਲਾਂ ਕਹਿੰਦੇ, ਜੈ ਜਨਤਾ, ਜੈ ਸੰਘਰਸ਼, ਜਿੱਤ।